ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਸ਼ੰਭੂ ਪੁਲਿਸ ਵੱਲੋਂ ਬੱਚਿਆਂ ਨੂੰ ਵੇਚਣ ਵਾਲੇ ਗਰੋਹ ਦਾ ਪਰਦਾਫਾਸ਼ ਕੀਤਾ ਗਿਆ। ਉਸ ਗਿਰੋਹ ਦੇ ਤਿੰਨ ਮੈਂਬਰ ਅਰੈਸਟ ਕੀਤੇ ਗਏ, ਜਿਨ੍ਹਾਂ ਵਿੱਚ ਇੱਕ ਮਹਿਲਾ ਵੀ ਸ਼ਾਮਿਲ ਸੀ। ਇੱਕ ਨਵਜਾਤ ਬੱਚਾ ਵੀ, ਇੱਕ ਜਿਹੜੀ ਲੜਕੀ ਸੀ, ਉਹ ਵੀ ਬਰਾਮਦ ਕੀਤੀ ਗਈ। ਕਿਹਾ ਜਾਂਦਾ ਹੈ ਕਿ ਉਹ ਕਿਸੇ ਗ੍ਰਾਹਕ ਦੀ ਇੰਤਜ਼ਾਰ ਵਿੱਚ ਸਨ। ਦੋਸਤੋ, ਦੱਸਿਆ ਜਾਂਦਾ ਹੈ ਕਿ ਇਹ ਗਿਰੋਹ ਪਿਛਲੇ ਕਈ ਮਹੀਨਿਆਂ ਤੋਂ ਐਕਟਿਵ ਸੀ। ਸੂਤਰ ਦੱਸਦੇ ਨੇ ਕਿ ਇਹ ਜਿਹੜੇ ਇਹ ਜਿਹੜਾ ਗਿਰੋਹ ਸੀ, ਜਿਹੜੇ ਗਿਰੋਹ ਦੇ ਤਿੰਨ ਮੈਂਬਰ ਫੜੇ ਗਏ ਨੇ, ਪਿਛਲੇ ਕਈ ਮਹੀਨਿਆਂ ਵਿੱਚ ਇਹਨਾਂ ਵੱਲੋਂ ਕਈ ਬੱਚੇ ਵੇਚੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਲੜਕੇ ਵੀ ਸ਼ਾਮਿਲ ਨੇ। ਸੂਤਰ ਦੱਸਦੇ ਨੇ ਕਿ ਪੁੱਛਗਿੱਛ ਦੌਰਾਨ ਕਈ ਹੈਰਾਨੀਜਨਕ ਖੁਲਾਸੇ ਸਾਹਮਣੇ ਹੋਏ ਨੇ, ਆਏ ਨੇ ਤੇ ਇਹ ਵੀ ਪਤਾ ਲੱਗਿਆ ਹੈ ਕਿ ਇਹਨਾਂ ਨੇ ਬੱਚੇ ਕਿਹਨਾਂ ਨੂੰ ਵੇਚੇ, ਇਹ ਬੱਚੇ ਕਿਹਨਾਂ ਵੱਲੋਂ ਖਰੀਦੇ ਗਏ। ਸੂਤਰ ਦੱਸਦੇ ਨੇ ਕਿ ਪੁਲਿਸ ਵੱਲੋਂ ਪੁਲਿਸ ਨੇ ਜਦੋਂ ਪੁੱਛ ਦਾ ਪੁੱਛਗਿੱਛ ਦੇ ਦੌਰਾਨ, ਇਸ ਤਰ੍ਹਾਂ ਦੀ ਜਾਂਚ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਤਾਂ ਪੁਲਿਸ ਨੇ ਗੈਰ ਕਾਨੂੰਨੀ ਬੱਚੇ ਖਰੀਦਣ ਵਾਲਿਆਂ ਦੇ ਖਿਲਾਫ ਵੀ ਐਕਸ਼ਨ ਦੀ ਤਿਆਰੀ ਕਰ ਰਹੀ। ਪੁਲਿਸ ਵੱਲੋਂ ਉਹਨਾਂ ਆਰੋਪੀਆਂ ਨੂੰ ਫੜਨ ਦੇ ਲਈ ਜਿਹੜਾ ਤਿਆਰੀ ਕੀਤੀ ਗਈ ਤੇ ਸੂਤਰ ਇਹ ਵੀ ਦੱਸਦੇ ਨੇ ਕਿ ਉਹਨਾਂ ਨੂੰ ਫੜਨ ਦੇ ਲਈ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਜਾਂ ਕੀਤੀ ਜਾਵੇਗੀ। ਦੋਸਤੋ, ਇਹ ਬੜਾ ਗੈਰ ਕਾਨੂੰਨੀ ਧੰਦਾ ਕਿ ਇਹ ਜਿਹੜਾ ਤਿੰਨ ਆਰੋਪੀ ਨੇ, ਜਿਹੜੇ ਗਿਰੋਹ ਦੇ ਮੈਂਬਰ ਨੇ, ਇਹ ਬੜੇ ਸ਼ਾਤਰ ਤਰੀਕੇ ਦੇ ਨਾਲ ਬੱਚਿਆਂ ਨੂੰ ਹਾਸਲ ਕਰਦੇ ਸਨ। ਬ ਛੋਟੇ ਬੱਚਿਆਂ ਨੂੰ, ਨਵਜਾਤ ਸ਼ਿਸ਼ੂ ਨੂੰ ਹਾਸਲ ਕਰਨ ਤੋਂ ਬਾਅਦ ਉਹ ਅੱਗੇ ਬੜੇ ਸ਼ਾਤਰ ਤਰੀਕੇ ਨਾਲ ਵੇਚ ਦਿੰਦੇ ਸਨ। ਸੂਤਰ ਇਹ ਵੀ ਦੱਸਦੇ ਨੇ ਕਿ ਇਹ ਪਹਿਲੇ ਕਈ ਵਾਰੀ ਤਲਾਸ਼ ਉਹਨਾਂ ਪਰਿਵਾਰਾਂ ਦੀ ਕਰ ਲੈਂਦੇ ਸਨ ਜਿਨ੍ਹਾਂ ਦੇ ਕੋਲ ਕੋਈ ਬੱਚਾ ਨਹੀਂ ਹੈ ਤੇ ਉਹਨਾਂ ਨੂੰ ਬੱਚੇ ਦੀ ਲੋੜ ਹੈ, ਤੇ ਫਿਰ ਉਸ ਪਰਿਵਾਰ ਦੀ ਤਲਾਸ਼ ਕਰਕੇ ਇਹ ਲੱਖਾਂ ਰੁਪਏ ਦੇ ਵਿੱਚ ਉਹਨਾਂ ਨੂੰ ਬੱਚਾ ਵੇਚ ਦਿੰਦੇ ਸਨ। ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਇਸ ਮਾਮਲੇ ਨੂੰ ਲੈ ਕੇ ਹੋਰ ਵੀ ਕਈ ਸਨਸਨੀ ਖੇਜ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੋਸਤੋ, ਜਦੋਂ ਇਸ ਸੰਬੰਧੀ ਸ਼ੰਭੂ ਥਾਣਾ ਦੇ ਐਸਐਚਓ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਉਕਤ ਖਬਰ ਦਾ ਖੰਡਨ ਕਰਦੇ ਹੋਏ ਕਿਹਾ ਕਿ ਫਿਲਹਾਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਪੁੱਛਗਿੱਛ ਜਾਰੀ ਹੈ, ਪੁੱਛਗਿੱਛ ਦੌਰਾਨ ਜੋ ਵੀ ਸਾਹਮਣੇ ਆਵੇਗਾ ਉਹ ਦੱਸ ਦਿੱਤਾ ਜਾਵੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।